ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਪੰਜਵੀਂ। ਗੁਰੂ ਸੱਚੇ ਪਾਤਸ਼ਾਹ ਕੇਸਗੜ੍ਹ ਵਿਖੇ ਦੀਵਾਨ ਲਗਾ ਕਰ ਸੋਢੀ ਪਾਤਸ਼ਾਹ ਬੈਠੇ। ਸਿੱਖ ਕਾਲ ਵਸ ਹੋਇਆ। ਸਿੱਖਣੀ ਨੇ ਸ਼ਾਸਤਰ ਕਥਾ ਸੁਣੀ, ਸਤੀ ਹੋਣੇ ਦਾ ਮਹਾਤਮ ਬਹੁਤ ਹੈ। ਗੁਰਾਂ ਪਾਸ ਆਖਣ ਲੱਗੀ, ਹੇ ਪਾਤਸ਼ਾਹ, ਮੈਂ ਸਤੀ ਹੋਵਣੀ ਹਾਂ। ਸਤਿਗੁਰੂ ਜੀ ਬਚਨ ਕੀਤਾ, ਹੇ ਸਿੱਖਣੀਏ, ਦੇਖੀਂ ਸਤੀ ਨਾ ਹੋਈਂ, ਆਤਮਘਾਤ ਹੋਵੇਗਾ। ਵਿਧਵਾ ਸੰਤੋਖ ਰੱਖੇ ਤਾਂ ਬੜਾ ਪੁੰਨ ਹੈ, ਜੇ ਸੰਤੋਖ ਨਾ ਰੱਖੇ ਤੋ ਸਿੱਖ ਨਾਲ ਆਨੰਦ ਪੜ੍ਹਾ ਲਵੇ। ਤਾਂ ਸਿੱਖਣੀ ਆਗਿਆ ਮਾਨ ਕਰ ਸਤੀ ਨਾ ਹੋਈ। ਸਿੱਖ ਦਾ ਸਸਕਾਰ ਕੀਤਾ, ਜਪਜੀ ਸਾਹਿਬ ਦਾ ਪਾਠ ਕਰ ਮਾਰੂ ਦੀ ਵਾਰ ਪੜ੍ਹੀ, ਕੀਰਤਨ ਸੋਹਿਲਾ ਪੜ੍ਹ ਕਰ ਅਰਦਾਸ ਕਰ ਕੜਾਹ ਪ੍ਰਸ਼ਾਦ ਵਰਤਾਏ, ਚਿਖਾ ਵਿਖੇ ਪ੍ਰਸ਼ਾਦ ਪਾਇਆ। ਸਰਬ ਮਰਿਆਦਾ ਸਤਿਗੁਰਾਂ ਦੀ ਥੀ ਸੁਣੀ ਔਰ ਸੰਗਤ ਨੇ ਪੁੱਛਿਆ, ਹੇ ਦੀਨਾਨਾਥ ਗੁਰੂ ਜੀ, ਅਸਾਂ ਕਥਾ ਵਿੱਚ ਸੁਣਿਆ ਹੈ ਕਿ ਸਤੀ ਆਪਣੇ ਪਤੀ ਸਾਥ ਹਜ਼ਾਰ ਬਰਸ ਸੁਰਗ ਭੋਗਤੀ ਹੈ, ਹੁਣ ਆਪ ਨੇ ਕਿਸ ਤਰ੍ਹਾਂ ਆਗਿਆ ਦੇਈ ਹੈ? ਗੁਰਾਂ ਹੁਕਮ ਕੀਤਾ, ਜੋ ਸਿੱਖ ਸਿੱਖਣੀ ਦੋਨੋਂ ਸਾਡਾ ਮੰਤਰ ਪੜ੍ਹਨਗੇ ਔਰ ਖੰਡੇ ਬਾਟੇ ਦਾ ਅੰਮ੍ਰਿਤ ਛਕਣਗੇ, ਉਹ ਮਾਤਾ ਲੋਕ, ਸਵਰਗ ਲੋਕ, ਫਿਰ ਬੈਕੁੰਠ ਲੋਕ ਵਿਖੇ ਸੁੱਖ ਭੋਗਣਗੇ, ਆਪਣੇ ਪਿੱਤਰਾਂ ਕਾ ਉਧਾਰ ਕਰਨਗੇ। ਜਿਹੜੀ ਸਿੱਖਣੀ ਖੰਡੇ ਦਾ ਅੰਮ੍ਰਿਤ ਨਾ ਛਕੇਗੀ, ਉਹ ਸਿੱਖਾਂ ਨਾਲੋਂ ਅਕਾਲ ਪੁਰਖ ਦੀ ਦਰਗਾਹੇ ਵਿਛੜ ਜਾਏਗੀ। ਸੁਣਤ ਜਨੇਊ ਨਾਹੀ ਅਰ ਨਿਗੁਰੀ ਰੱਖਦੇ ਹਨ ਤਾਂ ਗਤੀ ਨਹੀਂ ਹੁੰਦੀ। ਗੁਰਾਂ ਬਚਨ ਕੀਤਾ, ਸਿੰਘ ਧਰਮ ਮੈਂ ਖੰਡੇ ਕਾ ਅੰਮ੍ਰਿਤ ਹੀ ਸੰਸਕਾਰ ਗੁਰੂ ਹੈ। ਹਿੰਦੂ ਤੁਰਕ ਦੋਨੋਂ ਇਸਤਰੀ ਕੋ ਸੰਸਕਾਰ ਨਹੀਂ ਕਰਦੇ। ਸਿੰਘ ਪ੍ਰਸੰਨ ਹੋਏ ਸੁਣਕਰ ਅਤੇ ਅਰਜ ਕਰੀ ਤਾਂ ਸੱਚੇ ਪਾਤਸ਼ਾਹ ਸਿੱਖਾਂ ਦੀ ਬੇਨਤੀ ਮਾਨ ਕਰ ਮੰਤਰੋਂ ਸੇ ਅੰਮ੍ਰਿਤ ਕੋ ਲੱਗੇ ਤਿਆਰ ਕਰਨ ਖੰਡੇ ਨਾਲ। ਸ਼੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਤ੍ਰਿਪ੍ਰਸਾਦ ਸਵਈਏ। ਸਵਰਗ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ। ਸੂਰ ਸੁਰਾਦਨ ਸੁਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ। ਸਾਰੇ ਹੀ ਦੇਸ ਕੋ ਦੇਖ ਰਹਿਓ ਮਤ ਕੋਊ ਨ ਦੇਖੀਅਤ ਪ੍ਰਾਣਪਤੀ ਕੇ। ਸ਼੍ਰੀ ਭਗਵਾਨ ਕੀ ਭਾਇ ਕਿਰਪਾ ਹੋ ਤੇ ਏਕ ਰਤੀ ਬਿਨ ਏਕ ਰਤੀ ਕੇ। ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ। ਕੋਟ ਤੁਰੰਗ ਕੁਰੰਗ ਸੇ ਕੂਦਤ ਪੌਣ ਕੇ ਗੌਣ ਕੋ ਜਾਤ ਨਿਵਾਰੇ। ਭਾਰੀ ਭਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨ ਜਾਤ ਵਿਚਾਰੇ। ਏਤੇ ਭਏ ਤੋ ਕਹਾ ਭਏ ਭੂਪਤੀ ਅੰਤ ਕੋ ਨਾਂਗੇ ਹੀ ਪਾਏ ਪਧਾਰੇ।
ਜੀਤ ਫਿਰੈ ਸਭ ਦੇਸ ਦਿਸਾਨ ਕੋ ਬਾਜਤ ਢੋਲ ਮ੍ਰਿਦੰਗ ਨਗਾਰੇ। ਗੂੰਜਤ ਗੂੜ ਗਜਾਨ ਕੇ ਸੁੰਦਰ ਹਿੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵਿਖ ਭਵਾਨ ਕੇ ਭੂਪਤੀ ਕੌਣ ਗਣੈ ਨਹੀਂ ਜਾਤ ਵਿਚਾਰੇ। ਸ਼੍ਰੀਪਤੀ ਸ਼੍ਰੀ ਭਗਵਾਨ ਭਜੇ ਬਿਨ ਅੰਤ ਕਉ ਅੰਤ ਕੇ ਧਾਮ ਸਿਧਾਰੇ। ਤੀਰਥ ਨਾਨ ਦਇਆ ਦਮ ਦਾਨ ਸੋ ਸੰਜਮ ਨੇਮ ਅਨੇਕ ਬਿਸੇਖੈ। ਵੇਦ ਪੁਰਾਣ ਕਤੇਬ ਕੁਰਾਨ ਜ਼ਮੀਨ ਜਮਾਨ ਸਬਾਨ ਕੇ ਪੇਖੈ। ਪਉਣ ਆਹਾਰ ਜਤੀ ਜਤ ਧਾਰ ਸਭੈ ਸੋ ਵਿਚਾਰ ਹਜ਼ਾਰਕ ਦੇਖੈ। ਸ਼੍ਰੀ ਭਗਵਾਨ ਭਜੇ ਬਿਨ ਭੂਪਤੀ ਏਕੀ ਰਤੀ ਬਿਨ ਏਕ ਨ ਲੇਖੈ। ਸੁਧ ਸਿਪਾਹ ਦੁਰੰਤ ਦੁਬਾ ਸੋ ਸਾਜ ਸਨਾ ਦੁਰਜਾਨ ਦਲੈਂਗੈ। ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨ ਹਲੈਂਗੈ। ਤੋਰ ਅਰੀਨ ਮਰੋਰ ਮਵਾਸਣ ਮਾਤੇ ਮਤੰਗਣ ਮਾਨ ਮਲੈਂਗੈ। ਸ਼੍ਰੀਪਤ ਸ਼੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੈ। ਪੀਰ ਅਪਾਰ ਬੜੇ ਬਰਿਆਰ ਅਬਿਚਾਰੈ ਸਾਧ ਕੀ ਧਾਰ ਬਛਿਆ। ਤੋਰਤ ਦੇਸ ਮਲਿੰਦ ਮਵਾਸਣ ਮਾਤੇ ਗਜਾਨ ਕੇ ਮਾਨ ਮਲਈਆ। ਗਾੜੇ ਗਡਾਨ ਕੇ ਤੋੜਨਹਾਰ ਸੋ ਬਾਤਨ ਹੀ ਚਕਚਾਰ ਲਵਈਆ। ਸਾਹਿਬ ਸ਼੍ਰੀ ਸਭ ਕੋ ਸਿਰਨਾਇਕ ਜਾਚਕ ਅਨੇਕ ਸੋ ਏਕ ਦਵਈਆ। ਦਾਨਵ ਦੇਵ ਫਣਿੰਦ ਨਿਸ਼ਾਚਰ ਭੂਤ ਭਵਿਖ ਭਵਾਨ ਜਪੇਂਗੈ। ਜੀਵ ਜਿਤ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੈਂਗੈ। ਪੁੰਨ ਪ੍ਰਤਾਪਨ ਬਾਢ ਜੈਤ ਧੁਨ ਪਾਪਨ ਕੇ ਬਹੁ ਭੁੰਜ ਖਪੇਂਗੈ। ਸਾਧ ਸਮੂਹ ਪ੍ਰਸੰਨ ਫਿਰੈ ਜਗ ਸਤਰ ਸਭੈ ਅਵਲੋਕ ਚਪੈਂਗੇ। ਮਾਨਵ ਇੰਦਰ ਗਜਿੰਦਰ ਨਰ ਨਰਾਤਮ ਜੋਨ ਤ੍ਰਿਲੋਕ ਕੋ ਰਾਜ ਕਰੇਂਗੇ। ਕੋਟ ਇਸ਼ਨਾਨ ਗਜਾਦਿਕ ਦਾਨ ਅਨੇਕ ਸੁਅੰਬਰ ਸਾਜ ਬਰੇਂਗੇ। ਬ੍ਰਹਮ ਮਹੇਸ਼ਰ ਬਿਸ਼ਨ ਸਚੀਪਤ ਅੰਤ ਫਸੇ ਜਮ ਫਾਸ ਪਰੇਂਗੇ। ਜੇ ਨਰ ਸ਼੍ਰੀ ਪਤ ਕੇ ਪ੍ਰਸ ਹੈ ਪਗ ਤੇ ਨਰ ਫੇਰ ਨ ਦੇਹ ਧਰੇਂਗੇ। ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ ਬੈਠ ਰਹਿਓ ਬਕ ਧਿਆਨ ਲਗਾਇਓ। ਨਾਥ ਫਿਰਿਓ ਲੀਏ ਸਾਥ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ ਐਸੇ ਹੀ ਐਸੈ ਸੋ ਬਹਿਸ ਬਤਾਇਓ। ਸਾਚ ਕਹੋ ਸੁਨ ਲੇ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾਹੂ ਲੈ ਪਾਹਣ ਪੂਜ ਧਰਿਓ ਸਿਰ ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ ਕਾਹੂ ਪਛਾ ਕੋ ਸੀਸ ਨਿਵਾਇਓ। ਕੋਊ ਬੁਤਾਨ ਕੋ ਪੂਜਤ ਹੈ ਪਸੂ ਕੋਊ ਮ੍ਰਿਤਾਨ ਕੋ ਪੂਜਨ ਤਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ ਸ਼੍ਰੀ ਭਗਵਾਨ ਕੋ ਭੇਦ ਨ ਪਾਇਓ। ਇਹ ਮੰਤਰ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ। ਸਤਾਰਾਂ ਸੌ ਛਪੰਜਾ ਵਿਸਾਖ ਇੱਕ ਸਾਰੀ ਸਿੱਖੀ ਸੰਯੁਕਤ ਸਮੂਹ ਸਿੱਖਣੀਆਂ ਨੂੰ ਸ੍ਰੀ ਕਲਗੀਧਰ ਜੀ ਨੇ ਅੰਮ੍ਰਿਤ ਛਕਾਇਆ। ਉਸੇ ਵੇਲੇ ਮਲੇਛਪੁਣਾ ਦੂਰ ਹੋ ਗਈ। ਸਿੰਘ ਸਜੇ, ਫਤਿਹ ਸ੍ਰੀ ਵਾਹਿਗੁਰੂ ਕੀ ਗਜਾਈ। ਹੁਕਮ ਦਿੱਤਾ, ਸਭ ਸੰਗਤ ਸੰਤ ਖਾਲਸਾ ਨਰ ਨਾਰੀ ਅੰਮ੍ਰਿਤ ਛਕੋ, ਗੁਰੂ ਸੱਚੇ ਪਾਤਸ਼ਾਹ ਕਲਗੀਧਰ ਪੰਥ ਕੇ ਵਾਲੀ। ਜਗਤ ਗੁਰੂ ਜੀ ਨੇ ਕੇਸਗੜ੍ਹ ਖਲੋ ਕੇ ਸਾਰੀ ਸੰਗਤ ਕੋ ਅੰਮ੍ਰਿਤ ਛਕਾ ਕੇ ਤਾਰਿਆ। ਹੁਕਮ ਦਿੱਤਾ, ਹੇ ਸਿੰਘੋ, ਜੈਸੇ ਸਰੀਰ ਦੇ ਸਭ ਅੰਗ ਹਨ, ਤੈਸੇ ਹੀ ਇਹ ਸਭ ਰੋਮ ਹਨ। ਹਿੰਦੂ ਇੱਕ ਬੋਦੀ ਰੱਖਣੇ ਕਰਕੇ ਪਵਿੱਤਰ ਹਨ ਅਰ ਬੋਦੀ ਚਿੰਨ੍ਹ ਕੇਸਾਂ ਦਾ ਹੈ। ਭਈ ਮਾਲੂਮ ਰਹੇ ਜੋ ਕਿਸੀ ਜ਼ਮਾਨੇ ਮੇਂ ਇਹ ਸਭ ਕੇਸਾਂਧਾਰੀ ਸਿੰਘ ਥੇ ਅਰ ਕੇਸ ਅਨਾਦਿ ਹਨ। ਫਿਰ ਸ੍ਰੀ ਗੁਰੂ ਜੀ ਐਰਾਪਿਤ ਹਸਤੀ ਪਰ ਅਸਵਾਰ ਹੋਕਰ ਜੰਗ ਦੀ ਤਿਆਰੀ ਕਰੀ। ਅੰਮ੍ਰਿਤ ਛਕਣੇ ਸੇ ਸਿੰਘ ਬੜੇ ਬਲਵਾਨ ਹੋਵਤੇ ਭਏ। ਇੱਕ ਸਿੰਘ ਹਜ਼ਾਰ ਤੁਰਕ ਮੇਂ ਕੂਦ ਪੜੇ, ਦਸ ਬੀਸ ਕਤਲ ਕਰੇ, ਬਾਕੀ ਭੱਜ ਜਾਣ। ਸ੍ਰੀ ਕਲਗੀਧਰ ਜੀ ਕੇ ਹਜ਼ੂਰ ਆਕਰ ਫਤਿਹ ਗਜਾਵੈ। ਜੀਤ ਕੇ ਨਿਸ਼ਾਨ ਝੂਲੇ ਰਣ ਮੇਂ, ਤੁਰਕ ਕੋਈ ਜੀਤਾ ਨਾ ਨਜ਼ਰ ਆਵੇ। ਹੋਏ ਤੁਰਕ ਸਭੀ ਹੈਰਾਨ, ਮਾਰੇ ਭੂਖ ਹੋਏ ਵੈਰਾਨ, ਹੋਏ ਸ਼ਰਮਿੰਦੇ ਪਰੇਸ਼ਾਨ, ਭਾਗੇ ਜਾਵੇ ਤਜ ਕੁਲ ਕਾਣ। ਸਿੰਘਾਂ ਪਿਆਰਿਆਂ ਨੇ ਤੁਰਕਾਂ ਕੋ ਮਾਰ ਕੇ ਨਿਰਬੀਜ ਕੀਆ। ਸਗਲ ਜਗਤ ਮੇਂ ਖਾਲਸਾ ਪੰਥ ਗਾਜੇ। ਜਗੈ ਧਰਮ ਹਿੰਦਕ ਤੁਰਕ ਦੁੰਦ ਭਾਜੇ। ਜਪਿਓ ਜਾਪ ਏਕੈ ਹਰੇ ਹਰ ਅਕਾਲ ਹੈ, ਤਬ ਦੁਨੀਆ ਸਭ ਛਿਨਕ ਮੇਂ ਨਿਹਾਲ। ਸ਼ਬਦ। ਕਰ ਨਮਸਕਾਰ ਪੂਰੇ ਗੁਰੂਦੇਵ, ਸਫਲ ਮੂਰਤ ਸਫਲ ਜਾ ਕੀ ਸੇਵ। ਅੰਤਰਜਾਮੀ ਪੁਰਖ ਵਿਧਾਤਾ, ਆਠ ਪਹਿਰ ਨਾਮ ਰੰਗ ਰਾਤਾ। ਗੁਰੂ ਗੋਬਿੰਦ ਗੁਰੂ ਗੋਪਾਲ, ਆਪਣੇ ਦਾਸ ਕੋ ਰਾਖਣਹਾਰ। ਕੁੰਡਲੀਆਂ। ਸ਼੍ਰੀ ਗੁਰੂ ਕੀ ਜੀਤ ਕਾ ਡੰਕਾ ਬਜਾ ਅਪਾਰ। ਪਹਿਰੋਂ ਚੌਕੀ ਪੈਦਲ ਘੋੜੇ ਸੋ ਅਸਵਾਰ। ਘੋੜੇ ਉਹ ਅਸਵਾਰ ਆਏ ਕਰ ਫਤਿਹ ਬੁਲਾਵੇ। ਵਾਹਿਗੁਰੂ ਕੀ ਜੀਤ ਤੁਰਕਾਂ ਕੀ ਹਾਰ ਸੁਣਾਵੈ। ਸਿੰਘ ਇਕੱਤਰ ਹੋਏ ਕੈ ਮਨ ਮੇਂ ਕਰੇ ਵਿਚਾਰ, ਅੰਮ੍ਰਿਤ ਛਕਦੇ ਸਾਰੇ ਹਮ ਹੋਏ ਹੁਸ਼ਿਆਰ। ਸ਼੍ਰੀ ਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਰੱਖਿਆ ਤਾਂ ਕਿਤੇ ਦੋ ਚਿੜੀਆਂ ਨੇ ਚੁੰਝ ਭਰ ਕੇ ਛਕ ਲਿਆ ਔਰ ਆਪਸ ਮੇਂ ਲੜ ਮਰੀਆਂ। ਇਹ ਵਾਰਤਾ ਮਾਤਾ ਜੀ ਨੇ ਦੇਖੀ। ਉਸੇ ਵਕਤ ਪਤਾਸੇ ਲੈ ਕਰ ਅੰਮ੍ਰਿਤ ਦੇ ਵਿੱਚ ਪਾਏ। ਪੁੰਨ ਸਿੰਘ ਆਪਸ ਵਿਖੇ ਪ੍ਰੀਤ ਰੱਖਣ ਲੱਗੇ। ਪਰ ਜਮ ਜਬ ਸਿੰਘ ਸ਼ੇਰ ਤੇ ਬਘਿਆੜ ਕੋ ਰਣ ਮੇਂ ਛੱਡਿਆ ਸੋ ਲਲਕਾਰੇ, ਤਬ ਜੰਗ ਕਰਨਗੇ ਭਾਰੇ, ਬਿਨਾਂ ਆਈ ਥੇ ਕੋ ਨਹੀਂ ਮਾਰੇ। ਜਬ ਅਕਾਲ ਕਾ ਸਮਾਂ ਆਉਂਦਾ ਹੈ, ਘਰ ਬੈਠੇ ਹੀ ਮਰ ਜਾਂਦੇ ਹੈ। ਭੈ ਨ ਰਾਖੋ, ਤੇਗ ਕੀ ਧਾਰ ਹੀ ਚਖੋ। ਤਾਂ ਸ੍ਰੀ ਗੁਰੂ ਕਲਗੀਧਰ ਜੀ ਪ੍ਰਸੰਨ ਹੋ ਕੇ ਬਚਨ ਕੀਤਾ, ਪੰਜ ਹਜ਼ਾਰ ਰੁਪਏ ਕੀ ਰਸਦ ਕਾ ਕੜਾਹ ਪ੍ਰਸ਼ਾਦ ਸਜਾਓ, ਅਕਾਲ ਪੁਰਖ ਅੱਗੇ ਅਰਦਾਸ ਕਰ ਤੁਰਕ ਕੀ ਹਾਰ ਮਨਾਓ।
ਕੜਾਹ ਪ੍ਰਸ਼ਾਦ ਖੁਸ਼ੀ ਸੇ ਵਰਤਾਓ, ਸੰਤੋਖ ਸੇ ਖਾਓ। ਤੁਰਕ ਹੈਰਾਨ ਹੋਏ, ਸੋਚਣ ਲੱਗੇ, ਸਾਰੀ ਫੌਜ ਸਾਡੀ ਮਾਰੀ ਗਈ, ਬੜਾ ਜ਼ੁਲਮ ਹੋਇਆ। ਤਬ ਔਰੰਗਜ਼ੇਬ ਬਾਦਸ਼ਾਹ ਨੇ ਨਜ਼ੂਮੀਆਂ ਕੋ ਬੁਲਾਕਰ ਪੁੱਛਿਆ, ਕਿਆ ਸਬਬ ਹੈ ਮੇਰੀ ਹਾਰ ਹੋਈ ਹੈ ਔਰ ਹਿੰਦੂਓਂ ਕੇ ਗੁਰੂ ਕੀ ਜੀਤ ਹੁਈ? ਔਰ ਹਮ ਨੇ ਸੁਨਾ ਹੈ ਕਿ ਸਿੱਖਾਂ ਕੋ ਗੁਰੂ ਅੰਮ੍ਰਿਤ ਛਕਾਉਂਦਾ ਹੈ ਤੇ ਆਖਦਾ ਹੈ, ਤੁਸੀਂ ਕਿਸੀ ਸੇ ਨਾ ਡਰੋ, ਔਰ ਸਿੰਘੋਂ ਕਾ ਗੁਰੂ ਬੜੇ ਜ਼ੋਰ ਮੇਂ ਆਇਆ ਹੈ ਔਰ ਕਹਿੰਦਾ ਹੈ ਕਿ ਸਵਾ ਲੱਖ ਸੇ ਏਕ ਲੜਾਊਂ, ਔਰ ਸਿੱਖਾਂ ਕੋ ਸਿੰਘ ਕਹਿਣ ਲੱਗ ਪਏ ਹੈ। ਸਿੰਘ ਸਭੀ ਮੁਲਕ ਲੇਵੇਂਗੇ, ਰਾਜ ਹੋਵੇਂਗੇ। ਜੰਗਲ ਬੂਟੇ ਵਿੱਚ ਸਿੰਘ ਕਰਨ ਪੁਕਾਰ, ਸਤ ਜੈਕਾਰ, ਐਸੀ ਬਾਤੇਂ ਸਿੱਖਾਂ ਦਾ ਗੁਰੂ ਆਖਦਾ ਹੈ। ਕੁਛ ਅਕਲ ਕਾਮ ਨਹੀਂ ਕਰਦੀ। ਅਬ ਤੁਸੀਂ ਬਤਾਓ, ਅੰਮ੍ਰਿਤ ਕਿਸ ਨੂੰ ਆਖਦੇ ਹਨ? ਮੇਰੇ ਕੋ ਬੜੀ ਚਿੰਤਾ ਲੱਗੀ ਹੋਈ ਹੈ। ਨਜ਼ੂਮੀਆਂ ਨੇ ਆਖਿਆ ਕਿ ਕਿਬਲੇ ਪਨਾਹ, ਜਿਸ ਕੋ ਤੁਮ ਅਭਿਆਤ ਕਹਿੰਦੇ ਹੋ, ਉਸ ਦਾ ਨਾਉ ਹਿੰਦੀ ਜ਼ਬਾਨ ਵਿਖੇ ਅੰਮ੍ਰਿਤ ਹੈ। ਬਾਦਸ਼ਾਹ ਸੁਣ ਕੇ ਹੈਰਾਨ ਹੋਇਆ ਕਿ ਅਬ ਸਿੱਖ ਮੁਝੇ ਜ਼ੇਰ ਕਰਨਗੇ, ਇਹ ਮਰਨੇ ਸੇ ਨਾ ਡਰਨਗੇ, ਛੇਤੀ ਜੰਗ ਕਰਨਗੇ। ਜਿਨ੍ਹਾਂ ਦੇ ਗੁਰੂ ਪਾਸ ਅਭਿਆਤ ਹੈ, ਤੁਰਕ ਮਨ ਮੇਂ ਜਾਣਗੇ, ਅਬ ਸਾਡੀ ਗਰਦਸ਼ ਉੱਡੇਗੀ। ਐਸੀ ਵਿਚਾਰ ਮਨ ਮੈਂ ਰਹੀ, ਸਾਰੀ ਰਾਤ ਹੀ ਨੀਂਦ ਨਹੀਂ ਪੜੀ। ਇੱਧਰ ਸ੍ਰੀ ਗੁਰੂ ਮਹਾਰਾਜ ਜੀ ਦੀਵਾਨ ਲਾ ਕੇ ਬੈਠੇ, ਆਸਾ ਦੀ ਵਾਰ ਰਾਗੀਆਂ ਲਾਈ, ਆਨੰਦ ਪੜ੍ਹ ਅਰਦਾਸ ਕਰੀ, ਕੜਾਹ ਪ੍ਰਸ਼ਾਦ ਵਰਤਾਇਆ। ਇੱਕ ਸਿੰਘ ਨੇ ਹੱਥ ਜੋੜ ਅਰਦਾਸ ਕਰੀ, ਸੱਚੇ ਪਾਤਸ਼ਾਹ, ਜਿਹੜੀਆਂ ਸਿੱਖਣੀਆਂ ਅੰਮ੍ਰਿਤ ਨਹੀਂ ਛਕਦੀਆਂ, ਉਹਨਾਂ ਦਾ ਕੀ ਹਾਲ ਹੈ? ਗੁਰੂ ਜੀ ਨੇ ਬਚਨ ਕੀਤਾ, ਹੇ ਸਿੱਖਾ, ਉਹ ਆਪਣੇ ਪਤੀ ਸਾਥ ਪ੍ਰੀਤ ਨਹੀਂ ਰੱਖਦੀਆਂ, ਦਿਲੋਂ ਬੇਮੁਖ ਹਨ। ਇਹੋ ਜਿਹੀਆਂ ਪਿਛਲੇ ਜਨਮ ਤੁਰਕਾਂ ਦੀਆਂ ਧੀਆਂ ਸਨ। ਇਹ ਇਹਨਾਂ ਦੇ ਕੰਨੀਂ ਸ੍ਰੀ ਗੁਰੂ ਜੀ ਦੀ ਬਾਣੀ ਦਾ ਆਵਾਜ਼ਾ ਪਿਆ ਸੀ, ਇਸ ਕਰਕੇ ਹੁਣ ਇਹਨਾਂ ਸਿੱਖਾਂ ਦੇ ਘਰ ਜਨਮ ਲਿਆ ਹੈ। ਮੁਸਲਮਾਨ ਹਿੰਦੂ ਮਤੇ ਕੀ ਪਹਿਲ ਕੰਘੀ ਬਣੀ ਸੀ, ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਕੰਘਾ ਪੈਦਾ ਹੋਇਆ ਹੈ। ਸਿੰਘ ਪੰਥ ਵਾਸਤੇ ਨੀਵੀਂ ਪਿੱਠ ਵਾਲੀ ਕੰਘੀ ਰੱਖਣੀ ਦੋਸ਼ ਹੈ। ਜਿਹੜੀਆਂ ਤਮਾਕੂ ਦੀ ਨਸਵਾਰ ਲੈਂਦੀਆਂ ਹਨ, ਗੋਰਾਂ ਨੂੰ ਪੂਜਦੀਆਂ ਹਨ, ਪ੍ਰੀਤੀ ਸਾਥ ਤੁਰਕਾਂ ਨੂੰ ਦਾਨ ਦਿੰਦੀਆਂ ਹਨ, ਇਹੋ ਜਿਹੀਆਂ ਫਿਰ ਤੁਰਕਾਂ ਦੇ ਘਰ ਜਨਮ ਲੈਣਗੀਆਂ। ਜੋ ਤਮਾਕੂ ਦੀ ਨਸਵਾਰ ਲਏ, ਉਸ ਦੇ ਹੱਥੋਂ ਪੁੰਨ ਨਹੀਂ ਲੱਗਦਾ। ਆਪਣਿਆਂ ਭਰਤਿਆਂ ਨੂੰ ਵੀ ਤੁਰਕਾਂ ਦੇ ਜਨਮ ਪਾਉਣਗੀਆਂ, ਜਿਹੜੇ ਸਿੱਖਾਂ ਦੇ ਪੁੱਤਰ ਹੋਣਗੇ। ਸਿੱਖਣੀ ਕੋ ਗੁਰੂ ਦਾ ਉਪਦੇਸ਼ ਦੇ ਕਰਕੇ ਤੇ ਡਰਾ ਕੇ ਵੀ ਅੰਮ੍ਰਿਤ ਖੰਡੇ ਦਾ ਛਕਾ ਦੇਣਗੇ। ਨਿਗੁਰੇ ਕਾ ਮੁਖ ਦੇਖਣਾ ਪਾਪ ਹੈ। ਸਿੰਘ ਧਰਮ ਮੇ ਖੰਡੇ ਦਾ ਅੰਮ੍ਰਿਤ ਹੀ ਗੁਰੂ ਹੈ। ਕਾਨ ਮੇ ਵਾਹਿਗੁਰੂ ਨਾਮ ਮੰਤਰ ਸੁਣਾ ਦੇਣਾ, ਦੂਰੋਂ ਕਹਿਣੇ ਸੇ ਅਸਰ ਨਹੀਂ ਹੁੰਦਾ। ਸ਼ਬਦ ਗੁਰੂ ਮੰਤਰ ਕਾਨ ਮੇ ਦਿਓ, ਜਿਹੜੇ ਸਾਡੇ ਮੰਤਰਾਂ ਸਾਥ ਅੰਮ੍ਰਿਤ ਛਕਾ ਕੇ ਸਤਨਾਮ ਸ਼੍ਰੀ ਵਾਹਿਗੁਰੂ ਜੀ ਕਾ ਉਪਦੇਸ਼ ਸੁਣਨਗੇ ਸੁਣਨ ਕੇ ਫਿਰ ਕਿਸੇ ਬੈਰਾਗੀ, ਜੋਗੀ, ਸੰਨਿਆਸੀ, ਗਰੀਬ ਦਾਸੀ ਕੇ ਜਾਂ ਅਥਵਾ ਕਿਸੇ ਹੋਰ ਦੇ ਇਸ਼ਟ ਕੋ ਪੂਜਣਗੇ, ਉਹ ਫਿਰ ਦੂਸਰੀ ਵਾਰ ਤਨਖਾਹ ਲਵਾ ਕੇ ਖੰਡੇ ਦਾ ਅੰਮ੍ਰਿਤ ਛਕਣਗੇ, ਤਾਂ ਉਹਨਾਂ ਕੋ ਗੁਰੂ ਸਾਹਿਬ ਜੀ ਕੇ ਹਜ਼ੂਰ ਬੈਠਣਾ ਮਿਲੇਗਾ, ਨਹੀਂ ਤਾਂ ਤੁਰਕ ਕੀ ਜੂਨੀ ਪੈਣਗੇ। ਸਿੰਘ ਪੁੱਛਿਆ, ਗੁਰੂ ਜੀ, ਤੁਹਾਡੇ ਦਸਖਤੀ ਖੰਡੇ ਕਿੱਥੇ ਰਹਿਣਗੇ? ਗੁਰੂ ਜੀ ਬਚਨ ਕੀਤਾ, ਹਰ ਸਰ ਸ੍ਰੀ ਗੁਰੂ ਸਾਹਿਬ ਜੀ ਦੇ ਪਾਸ ਰਹਿਣਗੇ ਅਰ ਸਿੰਘ ਦਰਸ਼ਨ ਕਰਕੇ ਨਿਹਾਲ ਹੋਣਗੇ। ਚੌਪਈ। ਗੁਰੂ ਸਾਹਿਬ ਜੀ ਕਰੀ ਸਵਾਰੀ, ਲਿਖੀ ਸੋ ਸਾਖੀ ਪ੍ਰੇਮ ਪਿਆਰੀ, ਸ਼ੇਰ ਮਸਤ ਕਾ ਕੀਆ ਸ਼ਿਕਾਰ, ਸ੍ਰੀ ਗੁਰੂ ਪੂਰੇ ਗੋਲੀ ਮਾਰ। ਬੋਲੋ ਪ੍ਰੇਮ ਸਹਿਤ ਸ੍ਰੀ ਵਾਹਿਗੁਰੂ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ।